ਜਦੋਂ ਵੀ ਰਵਨੀਤ ਬਿੱਟੂ ਦੀ ਗੱਲ ਹੁੰਦੀ ਹੈ ਨਾ, ਤਾਂ ਸਰਦਾਰ ਬੇਅੰਤ ਸਿੰਘ ਦੀ ਗੱਲ ਹੋਣੀ ਜ਼ਰੂਰੀ ਹੋ ਜਾਂਦੀ ਹੈ। ਸਰਦਾਰ ਬੇਅੰਤ ਸਿੰਘ ਜਿਹਨਾਂ ਨੂੰ ਅਸੈਸੀਨੇਟ ਕਰ ਦਿੱਤਾ ਗਿਆ ਸੀ, ਮਾਰ ਦਿੱਤਾ ਗਿਆ ਸੀਗਾ, ਕਤਲ ਕਰ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਹੁਣ ਤੱਕ ਵਿਵਾਦ ਉਸੇ ਤਰ੍ਹਾਂ ਬਰਕਰਾਰ ਹੈ। ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦਾ ਕਤਲ ਔਰ ਉਸੇ ਦੇ ਚੱਲਦੇ ਹੋਏ ਹੁਣ ਤੱਕ ਬਹੁਤ ਕੁਝ ਵਾਪਰਿਆ। ਪਰ ਉਹੀ ਰਵਨੀਤ ਬਿੱਟੂ ਐ ਪ੍ਰਤੀਤ ਹੋ ਰਿਹਾ ਕਿ ਹੁਣ ਉਹਨਾਂ ਦੇ ਸਿਰੋਂ ਉਹ ਜਨੂਨ ਖਤਮ ਹੋ ਗਿਆ ਕਿ ਆਪਣੇ ਦਾਦੇ ਦਾ ਬਦਲਾ ਲੈਣਾ। ਇਹ ਕਿਹਾ ਤਾਂ ਜਾ ਰਿਹਾ ਕਿਉਂਕਿ ਖਬਰ ਸਾਹਮਣੇ ਆਈ ਹੈ, ਰਵਨੀਤ ਬਿੱਟੂ ਨੇ ਦਾਅਵਾ ਕੀਤਾ ਕਿ ਬੰਦੀ ਸਿੰਘਾਂ ਦੀ ਰਿਹਾਈ ਦਾ ਜ਼ਿੰਮਾ ਉਹ ਆਪ ਚੱਕਣਗੇ। ਹਾਲ ਹੀ ਦੇ ਵਿੱਚ ਕੇਂਦਰੀ ਰਾਜ ਮੰਤਰੀ ਬਣੇ ਰਵਨੀਤ ਸਿੰਘ ਬਿੱਟੂ ਔਰ ਉਹਨਾਂ ਨੇ ਇਹ ਦਾਅਵਾ ਕਰ ਦਿੱਤਾ ਕਿ ਬੰਦੀ ਸਿੰਘਾਂ ਦੀ ਰਿਹਾਈ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਵਿੱਚ ਉਹ ਅੜਿੱਕਾ ਨਹੀਂ ਬਣਨਗੇ। ਇਹ ਉਹੀ ਰਵਨੀਤ ਬਿੱਟੂ ਨੇ ਜਿਹੜੇ ਬਲਵੰਤ ਸਿੰਘ ਰਾਜੋਆਣਾ ਦਾ ਨਾਂ ਸੁਣਦਿਆਂ ਭੜਕ ਜਾਂਦੇ ਹੁੰਦੇ ਸੀਗੇ। ਉਹੀ ਰਵਨੀਤ ਬਿੱਟੂ ਹੁਣ ਇਹ ਦਾਅਵਾ ਕਰਦੇ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਜੇ ਕੋਈ ਗੱਲ ਚੱਲਦੀ ਹੈ ਤਾਂ ਉਹ ਬਿਲਕੁਲ ਇਸ ਦੇ ਵਿੱਚ ਇੰਟਰਫੇਅਰ ਨਹੀਂ ਕਰਨਗੇ, ਉਹ ਉਸ ਰਿਹਾਈ ਨੂੰ ਹੋਣ ਦੇਣਗੇ, ਉਸ ਦਾ ਵਿਰੋਧ ਨਹੀਂ ਕਰਨਗੇ। ਇਹ ਗੱਲ ਸਾਹਮਣੇ ਆਈ ਹੈ। ਰਵਨੀਤ ਬਿੱਟੂ ਵੱਲੋਂ ਇਹ ਵੀ ਕਿਹਾ ਗਿਆ ਹੈ ਜਾਣਕਾਰੀ ਮੁਤਾਬਕ ਕਿ ਉਹਨਾਂ ਨੇ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਹੈ ਔਰ ਪਰਿਵਾਰ ਨੂੰ ਸਮਝਾਇਆ ਕਿ ਜੇ ਰਿਹਾਈ ਹੁੰਦੀ ਹੈ ਤੇ ਰਿਹਾਈ ਹੋਣ ਦਿੱਤੀ ਜਾਵੇ। ਹੁਣ ਰਵਨੀਤ ਬਿੱਟੂ ਨੂੰ ਲੈ ਕੇ ਵੱਖ-ਵੱਖ ਕਿਸਮ ਦੇ ਨੈਰੇਟਿਵਸ ਬਣਦੇ ਨਜ਼ਰ ਆ ਰਹੇ ਨੇ। ਰਵਨੀਤ ਬਿੱਟੂ ਜਿਹੜੇ ਪਹਿਲਾਂ ਕਾਂਗਰਸ 'ਚ ਰਹਿੰਦਿਆਂ ਹੋਇਆਂ ਭਾਜਪਾ ਦੇ ਖਿਲਾਫ ਬੜੇ ਪੁਰਜ਼ੋਰ ਤਰੀਕੇ ਨਾਲ ਬੋਲਦੇ ਸਨ, ਉਹਨਾਂ ਦੇ ਖਿਲਾਫ ਬੜੀ ਖਤਰਨਾਕ ਸ਼ਬਦਾਵਲੀ ਵਰਤਦੇ ਸਨ ਔਰ ਨਾਲ ਦੀ ਨਾਲ ਬੰਦੀ ਸਿੰਘਾਂ ਨੂੰ ਲੈ ਕੇ ਲਗਾਤਾਰ ਵਿਰੋਧ ਕਰਦੇ ਸਨ। ਹੁਣ ਭਾਜਪਾ 'ਚ ਆਉਣ ਸਾਰ ਉਹਨਾਂ ਨੇ ਆਪਣਾ ਰੰਗ ਰੂਪ ਔਰ ਸ਼ਬਦ ਬਦਲ ਲਏ ਨੇ। ਇੱਥੋਂ ਆ ਕੇ ਤਾਂ ਇਹ ਵੀ ਕਹਿ ਦਿੱਤਾ ਕਿ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਰਵਨੀਤ ਬਿੱਟੂ ਖੜੋਤਾ ਹੋਇਆ। ਪਰ ਕੀ ਇਸ ਨੂੰ ਇਹ ਮੰਨ ਲੈਣਾ ਚਾਹੀਦਾ ਆ ਕਿ ਰਵਨੀਤ ਬਿੱਟੂ ਸਿਰਫ ਇੱਕ ਸਿਆਸੀ ਦਾਅ ਪੇਚ ਖੇਡ ਰਹੇ ਨੇ, ਜਿਸ ਤੋਂ ਬਾਅਦ ਗੱਲ ਉੱਥੇ ਹੀ ਜਾ ਕੇ ਖੜੋ ਜਾਣੀ ਹੈ? ਕਿਉਂਕਿ ਇੱਥੇ ਇਹ ਗੱਲ ਇਸ ਗੱਲ ਦੇ ਬਾਰੇ ਚਰਚਾ ਕਰਨੀ ਬਹੁਤ ਜ਼ਰੂਰੀ ਹੈ ਕਿ ਬੰਦੀ ਸਿੰਘਾਂ ਦੇ ਰਿਹਾਈ ਦਾ ਮੁੱਦਾ ਔਰ ਰਵਨੀਤ ਬਿੱਟੂ ਅਚਾਨਕ ਉਸ ਉੱਤੇ ਸੁਹਿਰਦ ਹੋ ਗਏ ਨੇ, ਉਸ ਦੇ ਪੱਖ 'ਚ ਹੋ ਗਏ ਨੇ, ਇਹ ਗੱਲ ਹੈਰਾਨੀ ਦੀ ਹੈ। ਇੱਥੇ ਇਹ ਜਾਣਕਾਰੀ ਵੀ ਸਾਂਝੀ ਕਰਨੀ ਜ਼ਰੂਰੀ ਹੈ ਕਿ ਰਵਨੀਤ ਬਿੱਟੂ ਵੱਲੋਂ ਇੱਕ ਸਮੇਂ ਕਿਹਾ ਗਿਆ ਸੀਗਾ ਕਿ ਕਾਂਗਰਸ ਪਾਰਟੀ ਜਿਹੜੀ ਆ ਉਹਨਾਂ ਨੂੰ ਕਹਿ ਰਹੀ ਹੈ ਕਿ ਉਹ ਸਭ ਕੁਝ ਭੁੱਲ ਜਾਇਆ ਜਾਵੇ ਔਰ ਅੱਗੇ ਵਧਿਆ ਜਾਵੇ, ਇੱਕ ਮੂਵ ਔਨ ਕੀਤਾ ਜਾਵੇ। ਉਸ ਵੇਲੇ ਰਵਨੀਤ ਬਿੱਟੂ ਨੇ ਇਲਜ਼ਾਮ ਲਾਇਆ ਸੀ ਕਿ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਹੁਣ ਭਾਜਪਾ ਦੇ ਵਿੱਚ ਆ ਕੇ ਉਹੀ ਕੁਝ ਹੋ ਰਿਹਾ ਔਰ ਰਵਨੀਤ ਬਿੱਟੂ ਹੁਣ ਆਪ ਕਹਿ ਰਹੇ ਨੇ ਕਿ ਮੂਵ ਔਨ ਹੋਣ ਦਾ ਸਮਾਂ ਆ ਗਿਆ। ਇੱਥੇ ਆ ਕੇ ਕੋਈ ਹੈਰਾਨੀ ਨਹੀਂ ਹੁੰਦੀ, ਇੱਥੇ ਆ ਕੇ ਅਚਾਨਕ ਹਾਲਾਤ ਨਹੀਂ ਬਦਲ ਜਾਂਦੇ। ਰਵਨੀਤ ਸਿੰਘ ਬਿੱਟੂ ਦਾ ਸਟੈਂਡ ਕੀ ਹੈ, ਇੱਥੇ ਆ ਕੇ ਸਵਾਲ ਖੜਦੇ ਨੇ, ਕਿਹੜੇ ਸਟੈਂਡ ਤੇ ਰਵਨੀਤ ਬਿੱਟੂ ਖੜੋਤੇ ਹੋਏ ਨੇ। ਇੱਕ ਪਾਸੇ ਸਾਰੀ ਉਮਰ ਹੁਣ ਤੱਕ ਜਿਹੜੀ ਸਿਆਸਤ ਕੀਤੀ ਹੈ ਉਹ ਆਪਣੇ ਦਾਦਾ ਬੇਅੰਤ ਸਿੰਘ ਦੀ ਮੌਤ ਨੂੰ ਲੈ ਕੇ ਕੀਤੀ ਹੈ, ਜ਼ਿਆਦਾਤਰ ਮਾਮਲਾ ਜਿਹੜਾ ਉਹੀ ਉੱਭਰਦਾ ਰਿਹਾ ਔਰ ਖਾਸ ਕਰਕੇ ਉਸ ਇਨਸਾਫ ਨੂੰ ਲੈ ਕੇ ਗੱਲਾਂ ਕਰਦੇ ਰਹੇ। ਹੁਣ ਆ ਕੇ ਮੂਵ ਆਨ ਦੀ ਗੱਲ ਕਰ ਦਿੱਤੀ ਹੈ, ਇੱਥੇ ਆ ਕੇ ਸਵਾਲ ਖੜਦੇ ਨੇ। ਪਹਿਲਾਂ ਵਿਚਾਰਧਾਰਾ ਹੋਰ ਸੀ, ਭਾਜਪਾ 'ਚ ਆਉਣ ਸਾਰ ਵਿਚਾਰਧਾਰਾ ਬਦਲ ਗਈ। ਦੂਜੀ ਗੱਲ ਇਹ ਹੈ ਕਿ ਇਸ ਚੀਜ਼ ਨੂੰ ਸਮਝਣ ਵਾਸਤੇ ਇੱਕ ਹੋਰ ਨੈਰੇਟਿਵ ਸਿਰਜਿਆ ਜਾ ਰਿਹਾ। ਦਰਅਸਲ ਇਸ ਤਰ੍ਹਾਂ ਵੀ ਹੋ ਸਕਦਾ ਕਿ ਕੇਂਦਰੀ ਸਰਕਾਰ ਇੱਕ ਲਿੰਬੋ ਪੈਦਾ ਕਰਦੀ ਪਈ ਹੋਵੇ। ਇੱਕ ਲਿੰਬੋ ਯਾਨੀ ਕਿ ਇੱਕ ਇਹੋ ਜਿਹੀ ਅਵਸਥਾ ਜਿੱਥੇ ਖਲਾ ਜਿਹੜਾ ਜ਼ਿਆਦਾ ਹੈ, ਜਿੱਥੇ ਪਾੜ, ਸਿਆਸੀ ਪਾੜ ਜਿਹੜਾ ਜ਼ਿਆਦਾ ਆ, ਜਿਹੜਾ ਵੋਇਡ ਜਿਹਨੂੰ ਕਹਿੰਦੇ ਆ, ਉਹ ਜ਼ਿਆਦਾ ਹੈ। ਉਸ ਵੋਇਡ ਦੇ ਵਿੱਚ ਜਿਹੜੇ ਪੰਥਕ ਮੁੱਦੇ ਨੇ, ਉਹਨਾਂ ਨੂੰ ਖਾਸ ਕਰਕੇ ਲਿਆਂਦਾ ਜਾ ਰਿਹਾ ਤਾਂ ਕਿ ਜਿਹੜੇ ਪੰਥਕ ਲੋਕ ਨੇ ਜਾਂ ਪੰਥਕ ਵੋਟਰਸ ਨੇ, ਉਹ ਇਸ ਚੀਜ਼ ਤੋਂ ਪ੍ਰਭਾਵਿਤ ਹੋ ਜਾਣ, ਲੰਮੇ ਸਮੇਂ ਤੱਕ ਰਵਨੀਤ ਸਿੰਘ ਬਿੱਟੂ ਜਾਂ ਭਾਜਪਾ ਤੋਂ ਆਸ ਲਾਈ ਬੈਠੇ ਰਹਿਣ ਔਰ ਦੂਜੇ ਪਾਸੇ ਕੇਂਦਰ ਸਰਕਾਰ ਕਰੇ ਉਹ ਜੋ ਉਹਦਾ ਮਨ ਚਾਹੇ। ਯਾਨੀ ਕਿ ਕੇਂਦਰ ਸਰਕਾਰ ਜੇ ਬੰਦੀ ਸਿੰਘਾਂ ਨੂੰ ਨਹੀਂ ਰਿਹਾ ਕਰਨਾ ਚਾਹੁੰਦੀ ਤੇ ਉਹ ਨਾ ਕਰੇ, ਪਰ ਦੂਜੇ ਪਾਸੇ ਪੰਥਕ ਪੱਧਰ ਦੇ ਉੱਤੇ ਵੋਟਾਂ ਬਟੋਰਨ ਲਈ ਰਵਨੀਤ ਬਿੱਟੂ ਇੱਕ ਇਹੋ ਜਿਹੀ ਗੱਲ ਕਰ ਦੇਣ ਔਰ ਲੋਕਾਂ ਨੂੰ ਲਗਾਤਾਰ ਉਹ ਗੱਲ ਜਚਾਈ ਜਾਣ, ਉਹਨਾਂ ਨੂੰ ਲਾਰਾ ਲਾਈ ਜਾਣ ਤਾਂ ਕਿ ਵੋਟਰ ਜਿਹੜੇ ਨੇ ਉਹਨਾਂ ਦੇ ਮਗਰ ਹੋਰ ਵੱਧਦੇ ਜਾਣ। ਇਦਾਂ ਸਰਕਾਰਾਂ ਕਰਦੀਆਂ ਨੇ। ਜ਼ਾਹਿਰ ਤੌਰ ਤੇ ਬੰਦੀ ਸਿੰਘਾਂ ਦਾ ਮੁੱਦਾ ਹੋ ਜਾਵੇ, ਐਸਵਾਈਐਲ ਦਾ ਮੁੱਦਾ ਹੋ ਜਾਵੇ, ਪੰਜਾਬ ਦੇ ਪਾਣੀਆਂ ਦਾ ਮੁੱਦਾ ਹੋ ਜਾਵੇ ਜਾਂ ਗੁਰੂ ਗ੍ਰੰਥ ਸਾਹਿਬ ਦਾ ਮੁੱਦਾ ਹੋਵੇ, ਇਹ ਸਾਰੇ ਮੁੱਦੇ ਜਿਹੜੇ ਨੇ ਉਹ ਇਹੋ ਜਿਹੇ ਮੁੱਦੇ ਰਹੇ ਨੇ ਜਿਨ੍ਹਾਂ ਦੇ ਉੱਤੇ ਸਮੇਂ-ਸਮੇਂ ਤੇ ਸਿਆਸਤ ਹੁੰਦੀ ਰਹੀ ਹੈ। ਇੱਕ ਲਿੰਬੋ ਪੈਦਾ ਕੀਤਾ ਜਾਂਦਾ ਰਿਹਾ, ਉਹ ਭਾਵੇਂ ਸੂਬਾਈ ਪੱਧਰ ਤੇ ਹੋਵੇ, ਉਹ ਭਾਵੇਂ ਸਰਕਾਰ ਕੇਂਦਰੀ ਪੱਧਰ ਤੇ ਹੋਵੇ, ਪਰ ਉਹ ਕੀਤਾ ਜਾਂਦਾ ਰਿਹਾ। ਔਰ ਆਖਿਰਕਾਰ ਇਦਾਂ ਪ੍ਰਤੀਤ ਹੋ ਰਿਹਾ ਕਿ ਦੁਬਾਰਾ ਇੱਕ ਲਿੰਬੋ ਪੈਦਾ ਕਰਨ ਦੀ, ਇੱਕ ਵੋਇਡ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਸ ਦੇ ਵਿੱਚ ਵੋਟਰਸ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਣੇ ਵੱਲ ਖਿੱਚਿਆ ਜਾ ਸਕੇ, ਪਰ ਦੂਜੇ ਪਾਸੇ ਹੋਵੇ ਉਹੀ ਜੋ ਕੇਂਦਰ ਸਰਕਾਰ ਚਾਹੁੰਦੀ ਹੈ। ਇਹਦਾ ਇੱਕ ਐਗਜ਼ਾਮਪਲ ਇਹ ਵੀ ਹੈ ਕਿਉਂਕਿ ਅਮਿਤ ਸ਼ਾਹ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਹੋਇਆ, ਜਦੋਂ ਲੋਕ ਸਭਾ ਇਜਲਾਸ ਸੀਗਾ ਉਸ ਵੇਲੇ ਆਪਣੇ ਬਿਆਨ 'ਚ ਅਮਿਤ ਸ਼ਾਹ ਕਹਿੰਦੇ ਨੇ ਕਿ ਜਿਹਨੂੰ ਆਪਣੇ ਕੀਤੇ ਦਾ ਕੋਈ ਅਫਸੋਸ ਹੀ ਨਹੀਂ ਹੈ, ਉਸ ਨੂੰ ਮੁਆਫੀ ਨਹੀਂ ਦਿੱਤੀ ਜਾਵੇਗੀ। ਜਿਸ ਤੋਂ ਸਾਫ਼ ਕਲੀਅਰ ਸੀ ਕਿ ਬੰਦੀ ਸਿੰਘਾਂ ਨੂੰ ਕੋਈ ਮੁਆਫੀ ਕੇਂਦਰ ਸਰਕਾਰ ਦੇਣ ਦੇ ਹੱਕ ਦੇ ਵਿੱਚ ਨਹੀਂ ਹੈ। ਪਰ ਉੱਥੇ ਹੀ ਹੁਣ ਰਵਨੀਤ ਬਿੱਟੂ ਆਪਣੀ ਗੱਲ ਕਰ ਰਹੇ ਨੇ। ਸਮਝਣਾ ਜ਼ਰੂਰੀ ਹੈ, ਇਸ ਬਾਰੇ ਵਿਚਾਰ ਹੋਣਾ ਜ਼ਰੂਰੀ ਹੈ ਔਰ ਵੋਟਰਸ ਦਾ ਸੁਹਿਰਦ ਹੋਣਾ ਜ਼ਰੂਰੀ ਹੈ। ਆਉਂਦੇ ਸਮੇਂ ਨੂੰ ਕੀ ਹੋਵੇਗਾ ਉਹ ਤਾਂ ਪਤਾ ਲੱਗ ਹੀ ਜਾਵੇਗਾ, ਪਰ ਉਸ ਤੋਂ ਪਹਿਲਾਂ ਦੇ ਹਾਲਾਤ ਕੀ ਬਣਦੇ ਨੇ ਉਹ ਦੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.